ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤਹਿਤ ਫਿਰੋਜ਼ਪੁਰ ਸਿਟੀ ਥਾਣਾ ਪ੍ਰਭਾਰੀ ਵੱਲੋਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਆਪਣੇ ਤੌਰ ਦੇ ਉੱਪਰ ਮਰੀਜ਼ ਇੱਥੇ ਲਿਆ ਕੇ, ਜਿਹੜਾ ਕਿ ਨਸ਼ਾ ਕਰਨ ਦੇ ਆਦੀ ਨੇ, ਉਹਨਾਂ ਨੂੰ ਲਿਆ ਕੇ ਇੱਥੇ ਭਰਤੀ ਕਰਾਇਆ ਜਾ ਰਿਹਾ ਹੈ। ਸਮਾਜ ਭਲਾਈ ਦਾ ਕੰਮ ਕੀਤਾ ਜਾ ਰਿਹਾ, ਆਪਣੀ ਡਿਊਟੀ ਜਿਹੜੀ ਹੈ ਉਹ ਨਿਭਾਈ ਜਾ ਰਹੀ ਹੈ। ਗੱਲਬਾਤ ਕਰਾਂਗੇ ਉਹਨਾਂ ਨਾਲ ਜਿਹੜੇ ਕਿ ਲੋਕ ਇੱਥੇ ਆਏ ਨੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ, ਉਹਨਾਂ ਨੇ ਵੀ ਉਹਨਾਂ ਦੀ ਕਿੰਨੀ ਇੱਛਾ ਸੀ ਔਰ ਥਾਣਾ ਪ੍ਰਭਾਰੀ ਜਿਹੜੇ ਨੇ ਉਹ ਵੀ ਆਏ ਨੇ ਇੱਥੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਇੰਸਪੈਕਟਰ ਜਤਿੰਦਰ ਸਿੰਘ।
ਸਰ, ਤੁਹਾਡੇ ਵੱਲੋਂ ਪਿਛਲੇ 2-3 ਦਿਨਾਂ ਦੇ ਵਿੱਚ ਮਰੀਜ਼ਾਂ ਨੂੰ ਜਿਹੜੇ ਕਿ ਨਸ਼ਾ ਕਰਨ ਦੇ ਆਦੀ ਨੇ, ਉਹਨਾਂ ਨੂੰ ਲਿਆਇਆ ਗਿਆ ਇੱਥੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ, ਸਰ ਕੀ ਕਹਿਣਾ ਜੀ?
ਮੈਂ ਉਹਨਾਂ ਨੂੰ, ਨੌਜਵਾਨਾਂ ਨੂੰ ਪ੍ਰੇਰਿਤ ਕਰ ਰਿਹਾ ਵਾਂ ਕਿ ਤੁਸੀਂ ਵੱਧ ਤੋਂ ਵੱਧ ਸਾਡੇ ਨਾਲ ਕੰਟੈਕਟ ਕਰੋ ਜਿਹੜਾ ਨਸ਼ਾ ਛੱਡਣਾ ਚਾਹੁੰਦੇ ਹਨ ਉਹ। ਇਸੇ ਕਰਕੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਵਾਂ ਵੀ ਪਰਿਵਾਰਾਂ ਨਾਲ ਉਹਨਾਂ ਦਾ ਅਸੀਂ ਕੰਟੈਕਟ ਵੀ ਕਰ ਰਹੇ ਹਾਂ ਤੇ ਉਹਨਾਂ ਦੀ ਬਣਦੀ ਸਰਦੀ ਹੈਲਪ ਕੀਤੀ ਜਾਊਗੀ ਤੇ ਨਾਲ ਹੀ ਉਹਨਾਂ ਨੂੰ ਦਾਖਲ ਕਰਾ ਕੇ ਉਹਨਾਂ ਨੂੰ ਇੱਕ ਨਵੇਂ ਸਮਾਜ ਵਿੱਚ ਉਹਨਾਂ ਦਾ ਅਸੀਂ ਪੈਰ ਧਰਾਵਾ ਕਰਾਵਾਂਗੇ।
ਇਹ ਬਹੁਤ ਸ਼ਲਾਘਾਯੋਗ ਕਦਮ ਜਿਹੜਾ ਆਪਾਂ ਕਹਿ ਸਕਦੇ ਤੁਹਾਡੇ ਵੱਲੋਂ ਕੀਤਾ ਗਿਆ ਕਿ ਇੱਕ ਮਰੀਜ਼ਾਂ ਨੂੰ ਲਿਆ ਕੇ, ਜਿਹੜੇ ਕਿ ਵਿਚਾਰੇ ਆਦੀ ਨੇ, ਦਲਦਲ 'ਚ ਫਸ ਚੁੱਕੇ, ਇੱਥੇ ਲਿਆ ਰਹੇ ਹੋ ਔਰ ਉਹਨਾਂ ਦਾ ਜਿਹੜਾ ਭਵਿੱਖ ਅਗਲਾ ਉਜਵਲ ਹੋਣ ਦੀ ਉਮੀਦ ਕਰ ਰਹੇ ਹੋ।
ਹਾਂਜੀ ਬਿਲਕੁਲ ਜੀ, ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ ਤੇ ਉਹਨਾਂ ਨੂੰ ਮਤਲਬ ਕਿ ਹਰ ਬਣਦੀ ਸਰਦੀ ਉਹਨਾਂ ਦੀ ਮਦਦ ਕੀਤੀ ਜਾਏਗੀ।
ਤੇ ਕੀ ਲੱਗਦਾ ਸਰ ਕਿ ਜਿਹੜੇ ਲੋਕ ਨੇ ਜਿਹੜੇ ਇਹਨਾਂ ਨੇ ਅੱਜ ਸਹੁੰ ਚੱਕੀ, ਸੰਕਲਪ ਕੀਤਾ ਕਿ ਇਹ ਪੂਰੀ ਤਨਦੇਹੀ ਨਾਲ ਕਰਨਗੇ?
ਬਿਲਕੁਲ ਜੀ, ਮੈਨੂੰ ਵਿਸ਼ਵਾਸ ਹੈ ਇਹਨਾਂ ਨੂੰ ਅਸੀਂ ਇਹਨਾਂ ਨੇ ਜੋ ਅਸੀਂ ਆਪਣਾ ਪਹਿਲ ਕਦਮੀ ਅਸੀਂ ਕਰ ਰਹੇ ਹਾਂ ਇਸ ਗੱਲ ਦੀ, ਇਹਨਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਵਾ ਤੇ ਮੈਨੂੰ ਵਿਸ਼ਵਾਸ ਆ ਵੀ ਇਹ ਨਵੇਂ ਸਮਾਜ ਵਿੱਚ ਪੈਰ ਧਰਨਗੇ, ਅੱਛੀ ਜ਼ਿੰਦਗੀ ਜਿਉਣਗੇ।
ਤੇ ਇਹ ਸਰ ਕੀ ਮੁਹਿੰਮ ਜਿਹੜੀ ਹੈ ਜਿਹੜੀ ਤੁਹਾਡੇ ਵੱਲੋਂ ਹੁਣ ਕੀਤੀ ਜਾ ਰਹੀ ਹੈ, ਅੱਗੇ ਵੀ ਚਾਲੂ ਰਹੇਗੀ?
ਹਾਂ ਬਿਲਕੁਲ ਜੀ, ਅਸੀਂ ਲਗਾਤਾਰ ਸਾਡੀ ਕੋਸ਼ਿਸ਼ ਜਾਰੀ ਹੈ, ਜੋ ਵੀ ਸਾਡੇ ਕੋਲ ਆਏਗਾ ਅਸੀਂ ਉਹਦੀ ਹੈਲਪ ਕਰਾਂਗੇ।
ਜੀ ਬਿਲਕੁਲ, ਇਹ ਸੀਗੇ ਆਪਣਾ ਥਾਣਾ ਪ੍ਰਭਾਰੀ ਫਿਰੋਜ਼ਪੁਰ ਸਿਟੀ ਦੇ। ਗੱਲਬਾਤ ਇਹਨਾਂ ਨਾਲ ਵੀ ਕਰਦੇ ਹਾਂ ਕਿ ਜਿਹੜੇ ਨੌਜਵਾਨ ਇੱਥੇ ਨੇ ਇਹਨਾਂ ਦੀ ਵੀ ਹਿੰਮਤ ਹੈ ਕਿ ਕਿੱਦਾਂ ਲੱਗ ਰਿਹਾ ਅੱਜ ਤੁਹਾਨੂੰ ਇੱਥੇ ਥਾਣਾ ਪ੍ਰਭਾਰੀ ਵੱਲੋਂ ਇੱਥੇ ਨਸ਼ਾ ਛੁਡਾਊ ਕੇਂਦਰ 'ਚ ਹੈ, ਕਿ ਤੁਹਾਡੀ ਮਰਜ਼ੀ ਸੀਗੀ, ਤੁਸੀਂ ਛੱਡਣਾ ਚਾਹੁੰਦੇ ਹੋ?
ਹਾਂ, ਛੱਡਣਾ ਚਾਹੁੰਦੇ ਹਾਂ। SHO ਨੇ ਸਾਡੀ ਮਦਦ ਕੀਤੀ, ਇਸ ਕਰਕੇ ਨਸ਼ਾ ਹੀ ਛੱਡਣਾ ਚਾਹੁੰਦੇ, ਇਸ ਦਲਦਲ ਚੋਂ ਨਿਕਲਣਾ ਚਾਹੁੰਦੇ।
ਕੀ ਛੱਡੋਗੇ ਨਸ਼ਾ?
ਹਾਂ, ਛੱਡਾਂ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਤੁਹਾਨੂੰ SHO ਸਾਹਿਬ ਨੇ ਅੱਜ ਇੱਥੇ ਨਸ਼ਾ ਛੁਡਾਊ ਕੇਂਦਰ 'ਚ ਐਡਮਿਟ ਕਰਵਾਇਆ ਹੈ, ਕਿ ਜਿਹੜੇ ਤੁਹਾਨੂੰ ਇਹ ਮਾੜੀ ਲੱਤ ਲੱਗੀ ਸੀ ਇਹਨੂੰ ਛੱਡਣਾ ਤੁਸੀਂ?
ਹਾਂਜੀ ਹਾਂਜੀ, ਛੱਡਣਾ ਚਾਹ ਰਹੇ ਹਾਂ। ਅਸੀਂ ਭਾਜੀ ਦੇ ਕੋਲੇ ਆਪ ਆਏ, ਸਰ ਕੋਲੇ ਚੱਲ ਕੇ।
ਕੁਝ ਕਹਿਣਾ ਚਾਹੁੰਦੇ ਹੋ ਵੀ ਇਸ ਜਿਹੜਾ ਕਿ ਥਾਣਾ ਪ੍ਰਭਾਰੀ ਬਾਰੇ ਵੀ ਇਹਨਾਂ ਨੇ ਤੁਹਾਨੂੰ ਇੱਥੇ ਲੈ ਕੇ ਆਏ ਆ?
ਹਾਂਜੀ ਹਾਂਜੀ, ਸਰ ਦਾ ਬਹੁਤ ਬਹੁਤ ਸ਼ੁਕਰ ਹੈ, ਇੱਧਰ ਸਾਨੂੰ ਨਸ਼ੇ ਦੀ ਦਲਦਲ ਚੋਂ ਕੱਢਣਾ ਚਾਹੁੰਦੇ।
ਹਾਂ, ਤੇ ਛੱਡਣਾ ਬਿਲਕੁਲ ਛੱਡਣਾ?
ਹਾਂਜੀ ਹਾਂਜੀ ਹਾਂਜੀ।
ਕੀ ਕਹਿਣਾ ਵੀ ਤੁਹਾਡੇ ਥਾਣਾ ਪ੍ਰਭਾਰੀ ਜਿਹੜੇ ਤੁਹਾਨੂੰ ਲੈ ਕੇ ਆਏ ਇੱਥੇ SHO city ਨਸ਼ਾ ਛੁਡਾਊ ਕੇਂਦਰ ਦੇ ਵਿੱਚ, ਕੀ ਨਸ਼ਾ ਤੁਸੀਂ ਛੱਡਣਾ ਚਾਹੁੰਦੇ ਹੋ ਆਪਣੇ ਹਿੰਮਤ ਨਾਲ, ਆਪਣੇ ਸੰਕਲਪ ਨਾਲ?
ਹਾਂਜੀ ਸਰ, ਸਾਨੂੰ ਤਾਂ ਪਤਾ ਲੱਗਿਆ ਸੀ, ਸਰ ਕੋਲੇ ਗਏ, ਸਾਨੂੰ ਉਹਨਾਂ ਨੇ ਗਾਈਡ ਕੀਤਾ, ਸਾਨੂੰ ਸਮਝਾਇਆ ਅਤੇ ਅਸੀਂ ਵੀ ਕੁਝ ਅੱਕ ਗਏ ਹਾਂ ਇਸ ਨਸ਼ੇ ਤੋਂ ਕਰ ਕਰਕੇ ਅਤੇ ਸਰੀਰ 'ਚ ਉਨੀ ਕੁ ਜਾਨ ਰਹਿ ਗਈ। ਇਸ ਕਰਕੇ ਅਸੀਂ ਸੋਚਿਆ ਕਿ ਚਲੋ ਜੀ, ਘਰੋਂ ਵੀ ਮਾੜੇ ਹਾਂ ਅਤੇ ਇਹਨਾਂ ਨੇ ਬਾਂਹ ਫੜ ਲਈ, ਅਸੀਂ ਇਸ ਕਰਕੇ ਇਹਨਾਂ ਦੇ ਨਾਲ ਤੁਰ ਪਏ ਜੀ।
ਤੇ ਕਿੰਨੇ ਕੁ ਸਾਲਾਂ ਤੋਂ ਕਰ ਰਹੇ ਹੋ ਨਸ਼ਾ?
ਕਾਫੀ ਟਾਈਮ ਹੋ ਗਿਆ ਜੀ, ਕੋਈ ਜ਼ਿਆਦਾ ਨਹੀਂ ਤੇ 4-5 ਸਾਲ ਹੋ ਚੱਲੇ ਜੀ ਕਰ ਰਿਆਂ ਨੂੰ।
ਤੇ 4-5 ਸਾਲ ਦੇ ਤੇ ਹੁਣ ਮਨ 'ਚ ਬਿਲਕੁਲ ਪੱਕਾ ਵਿਸ਼ਵਾਸ ਬਣਾ ਲਿਆ ਵੀ ਛੱਡਣਾ?
ਹਾਂਜੀ, ਹੁਣ ਪੱਕਾ ਸੋਚਿਆ ਜੀ, ਛੱਡਣਾ ਹੀ ਇਹਨੂੰ ਨਸ਼ੇ ਨੂੰ।
ਤੇ ਕੁਝ ਕਹਿਣਾ ਚਾਹੋਗੇ SHO city ਬਾਰੇ?
ਹਾਂਜੀ, ਉਹਨਾਂ ਦਾ ਬਹੁਤ ਧੰਨਵਾਦ ਜਿਹੜੇ ਸਾਨੂੰ ਲੈ ਕੇ ਆਏ ਨੇ ਅਤੇ ਜਿਨ੍ਹਾਂ ਨੇ ਦਾਖਲ ਕਰਾਇਆ। ਅਸੀਂ ਉਹਨਾਂ ਦਾ ਸ਼ੁਕਰ ਹੀ ਕਰਨੇ ਆ, ਸਾਡੀ ਕੋਈ ਬਾਂਹ ਨਹੀਂ ਫੜਦਾ ਜੀ। ਘਰੋਂ ਮਾੜੇ ਹਾਂ, ਇਸ ਕਰਕੇ ਚਲੋ ਇਹਨਾਂ ਨੇ ਬਾਂਹ ਫੜ ਲਈ, ਅਸੀਂ ਨਸ਼ਾ ਛੱਡਣ ਲੱਗੇ ਜੀ।
ਜੀ ਬਿਲਕੁਲ, ਜਿਸ ਤਰ੍ਹਾਂ ਕਿ ਇਹਨਾਂ ਨੇ ਕਿਹਾ ਕਿ ਇਹਨਾਂ ਨੇ ਸਾਡੀ ਬਾਂਹ ਜਿਹੜੀ ਹੈ ਉਹ ਫੜੀ ਹੈ ਔਰ ਸਾਨੂੰ ਇੱਥੇ ਨਸ਼ਾ ਛੁਡਾਊ ਕੇਂਦਰ ਵਿੱਚ ਲੈ ਕੇ ਆਏ ਨੇ ਔਰ ਉਹਨਾਂ ਵੱਲੋਂ ਵੀ ਕਿਹਾ ਕਿ ਮੈਂ ਪੂਰੀ ਤਰ੍ਹਾਂ ਜਿਹੜੀ ਅੱਗੇ ਵੀ ਇਹਨਾਂ ਨੂੰ ਕੋਈ ਜ਼ਰੂਰਤ ਪਏਗੀ, ਉਹ ਵੀ ਮੈਂ ਖੜਾ ਵਾਂ ਇਹਨਾਂ ਦੇ ਨਾਲ। ਕਰਾਂਗੇ, ਡਾਕਟਰ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਆ। ਡਾਕਟਰ ਸਾਹਿਬ, ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਸਰ, ਨਸ਼ਾ ਛੁਡਾਊ ਕੇਂਦਰ ਵਿੱਚ ਥਾਣਾ ਪ੍ਰਭਾਰੀ ਵੱਲੋਂ ਸਰ ਮਰੀਜ਼ ਲੈ ਕੇ ਆਂਦੇ ਆ ਸਰ, ਕੀ ਕਹਿਣਾ ਚਾਹੋਗੇ?
ਇੱਕ ਪੰਜਾਬ ਸਰਕਾਰ ਦਾ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਹੈ, ਉਹਦੇ ਤਹਿਤ ਹਰ ਮੁਲਾਜ਼ਮ ਆਪਣੀ ਦਿੱਤੀ ਹੋਈ ਡਿਊਟੀ ਨੂੰ ਤਨਦੇਹੀ ਨਾਲ ਨਿਭਾ ਰਿਹਾ ਹੈ। ਜਿਹੜੇ ਆਪਣਾ ਥਾਣਾ ਪ੍ਰਭਾਰੀ ਨੇ, ਉਹਨਾਂ ਵੱਲੋਂ ਲਗਾਤਾਰ ਦਿਨ ਬ ਦਿਨ ਜਿਹੜੇ ਨਸ਼ਿਆਂ ਦਾ ਸੇਵਨ ਕਰਨ ਵਾਲੇ ਨੌਜਵਾਨ ਨੇ, ਉਹਨਾਂ ਨੂੰ ਫੜ ਕੇ, ਉਹਨਾਂ ਨੂੰ ਪ੍ਰੇਰਿਤ ਕਰਕੇ ਸਿਵਲ ਹਸਪਤਾਲ ਦੇ ਵਿੱਚ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਵਾਇਆ ਜਾ ਰਿਹਾ ਜੀ। ਇਹ ਉਹਨਾਂ ਦਾ ਬਹੁਤ ਹੀ ਵੱਡਾ ਇੱਕ ਸ਼ਲਾਘਾਯੋਗ ਕਦਮ ਹੈ ਜੀ।
ਤੇ ਹੁਣ ਤੱਕ ਸਰ ਇਹਨਾਂ ਵੱਲੋਂ ਕਿੰਨੇ ਮਰੀਜ਼ ਤੁਹਾਡੇ ਇੱਥੇ ਲੈ ਕੇ ਆਏ ਗਏ?
ਅੱਜ SHO ਸਾਹਿਬ ਵੱਲੋਂ ਲੈ ਕੇ ਆਂਦੇ ਤਿੰਨ ਮਰੀਜ਼ ਲੈ ਕੇ ਆਂਦੇ ਗਏ ਜੀ। ਕੱਲ੍ਹ ਉਹ ਚਾਰ ਮਰੀਜ਼ ਲੈ ਕੇ ਆਏ ਸੀ। ਇਸ ਤੋਂ ਪਹਿਲਾਂ ਤਿੰਨ ਮਰੀਜ਼ ਉਹ ਇਸ ਤੋਂ ਪਹਿਲਾਂ ਵੀ ਇੱਕ ਦਿਨ ਲੈ ਕੇ ਆਏ ਸੀਗੇ ਜੀ।
ਤੇ ਸਰ, ਕੀ ਜਿਹੜੇ ਲੋਕ ਇੱਥੇ ਆਉਂਦੇ ਨੇ, ਪੂਰੀਆਂ ਸੁਵਿਧਾਵਾਂ, ਜੇ ਆਪਾਂ ਗੱਲਬਾਤ ਕੀਤੀ ਜਾਵੇ ਸੁਵਿਧਾਵਾਂ ਦੀ, ਕੋਈ ਸੁਵਿਧਾਵਾਂ ਇਹਨਾਂ ਨੂੰ ਮਿਲ ਰਹੀਆਂ ਪੂਰੀਆਂ?
ਸਰਕਾਰ ਵੱਲੋਂ ਜਿਹੜੀਆਂ ਇਸ ਟਾਈਮ ਸਾਡੇ ਕੋਲ ਸੁਵਿਧਾਵਾਂ ਦਿੱਤੀਆਂ ਗਈਆਂ, ਇੱਕ ਸਾਨੂੰ ਬਿਲਡਿੰਗ ਦਿੱਤੀ ਗਈ ਹੈ ਜੀ, ਉਹਦੇ ਹੇਠ ਚਲੋ ਕੁਝ ਕਮੀਆਂ ਹੈਗੀਆਂ ਨੇ, ਉਹ ਅਸੀਂ ਉੱਚ ਅਧਿਕਾਰੀਆਂ ਨੂੰ ਲਿਖ ਕੇ ਦਿੱਤਾ ਹੋਇਆ। ਉਹਨਾਂ ਦਾ ਪ੍ਰਬੰਧ ਵੀ ਜਿਹੜਾ ਉਹ ਜਲਦੀ ਆਉਣ ਵਾਲੇ ਸਮੇਂ ਦੇ ਵਿੱਚ, ਅਧਿਕਾਰੀਆਂ ਦੀ ਅੱਜ ਵੀ ਮੀਟਿੰਗ ਸੀ, ਛੁੱਟੀ ਵਾਲੇ ਦਿਨ ਵੀ CS ma'am ਅੱਜ ਵੀ ਦੇਖ ਰੇਖ ਦੇ ਵਿੱਚ ਉਹਨਾਂ ਦੀ ਮੀਟਿੰਗ ਹੋਈ ਆ ਤੇ ਜੋ ਕਮੀਆਂ ਉਹਨਾਂ ਨੂੰ ਕਹਿ ਰਹੇ ਸੀ ਕਿ ਜਲਦੀ ਦੂਰ ਕੀਤਾ ਜਾਏਗਾ।
ਜੇ ਗੱਲਬਾਤ ਕੀਤੀ ਜਾਵੇ, ਕੋਈ ਰੋਟੀ ਪਾਣੀ ਜਾਂ ਇਸ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਹਾਂਜੀ, ਰੋਟੀ ਮਰੀਜ਼ਾਂ ਦੀ ਫ੍ਰੀ ਆਫ ਕਾਸਟ ਕੰਟੀਨ ਦੇ ਵੱਲੋਂ ਇੱਕ ਠੇਕੇਦਾਰ ਨੂੰ ਠੇਕਾ ਦਿੱਤਾ ਹੋਇਆ, ਉਹ ਸਮੇਂ ਸਿਰ ਆਪਣਾ ਰੋਟੀ ਦਾ ਇੰਤਜ਼ਾਮ ਚੱਲ ਰਿਹਾ ਹੈ।
ਪਾਣੀ ਵਗੈਰਾ ਦੀ ਸੁਵਿਧਾ?
ਪਾਣੀ ਦੀ ਸੁਵਿਧਾ ਤਾਂ ਦੇਖੋ ਜੀ, ਪ੍ਰੋਪਰ ਓਵਰਆਲ ਹਸਪੀਟਲ ਦੇ ਵਿੱਚ ਪ੍ਰੋਬਲਮ ਚੱਲ ਰਹੀ ਆ, ਉਹ ਵੀ ਉਹ ਮੀਟਿੰਗ ਦੇ ਵਿੱਚ ਅੱਜ ਡਿਸਕਸ ਹੋਇਆ ਸੀਗਾ, ਕਹਿੰਦੇ ਸੀ ਉਹਨੂੰ ਜਲਦੀ ਠੀਕ ਕਰ ਦਿੱਤਾ ਜਾਏਗਾ। DC ਸਾਹਿਬ ਨੂੰ ਅੱਜ ਇੱਕ ਮੰਗ ਪੱਤਰ, ਡਿਮਾਂਡ ਲੈਟਰ ਲਿਖ ਕੇ ਦਿੱਤਾ ਗਿਆ ਹੈ। RO ਵਗੈਰਾ ਤੇ ਜਿਹੜਾ ਫਰੀਜ਼ਰ ਹੈਗਾ, ਉਹ ਜਲਦੀ ਲੱਗਣ ਦੀ ਸੰਭਾਵਨਾ।
ਬਾਕੀ ਸਟਾਫ ਵੱਲੋਂ ਦੇਖ ਰੇਖ ਸਾਰੀ ਕੀਤੀ ਜਾ ਰਹੀ?
ਹਾਂਜੀ, ਬਿਲਕੁਲ ਜੀ, ਡਾਕਟਰ ਸਾਹਿਬ ਦੀ ਨਿਗਰਾਨੀ ਦੇ ਹੇਠ ਅਸੀਂ ਟ੍ਰੀਟਮੈਂਟ ਪੂਰਾ ਕਰ ਰਹੇ ਹਾਂ।
ਜੀ ਬਿਲਕੁਲ ਜੀ, ਜਿਸ ਤਰ੍ਹਾਂ ਕਿ ਇਹਨਾਂ ਵੱਲੋਂ ਪੂਰੀ ਜਿਹੜੀ ਆਪਣੇ ਵੱਲੋਂ ਕੀਤੀ ਜਾ ਰਹੀ। ਹਾਂ, ਕੁਝ ਕੁ ਇੱਕ ਦੋ ਕਹਿ ਰਹੇ ਆ ਕਿ ਸਮੱਸਿਆਵਾਂ ਹੈਗੀਆਂ ਨੇ, ਉਹ ਹਸਪੀਟਲ ਦੇ ਲੈਵਲ ਤੇ ਹੀ ਨੇ ਔਰ ਉਹਨਾਂ ਦੇ ਵੀ ਜਲਦ ਤੋਂ ਜਲਦ ਜਿਹੜੀ ਹੈ ਉਹ ਮੁਸ਼ਕਲਾਂ ਜਿਹੜੀਆਂ ਉਹ ਹੱਲ ਕੀਤੀਆਂ ਜਾਣਗੀਆਂ। ਔਰ ਥਾਣਾ ਪ੍ਰਭਾਰੀ ਦੀ ਵੀ ਬੜੀ ਵਧੀਆ ਗੱਲ ਹੈ ਕਿ ਡਿਊਟੀ ਦੇ ਨਾਲ ਨਾਲ ਇਹ ਸਮਾਜ ਸੇਵਾ ਕਹਿ ਲਓ ਜਾਂ ਸੇਵਾ ਕਹਿ ਲਓ, ਉਹਦਾ ਵੀ ਕੰਮ ਕਰ ਰਹੇ ਨੇ ਕਿ ਮਰੀਜ਼ਾਂ ਨੂੰ ਇੱਥੇ ਲਿਆ ਕੇ ਨਸ਼ਾ ਛੁਡਾਊ ਕੇਂਦਰ 'ਚ ਛੱਡ ਰਹੇ ਨੇ ਤਾਂ ਕਿ ਉਹਨਾਂ ਦਾ ਇਲਾਜ ਹੋ ਸਕੇ।